ਬੱਚੇਦਾਨੀ ਇੱਕ ਸੰਵੇਦਨਸ਼ੀਲ ਪਾਰਟ ਹੈ ਤੇ ਮਹਿਲਾਵਾਂ ਦੇ ਲਈ ਇਸ ਦੀ ਸਾਂਭ ਸੰਭਾਲ, ਇਸ ਦਾ ਧਿਆਨ ਰੱਖਣਾ ਬੇਹੱਦ ਜ਼ਰੂਰੀ ਹੋ ਜਾਂਦਾ ਹੈ। ਪਰ ਇਸ ਤੋਂ ਪਹਿਲਾਂ ਅਸੀਂ ਜਾਣਨਾ ਚਾਹਾਂਗੇ, ਐਂਡੋਮੈਟਰੀਓਸਿਸ ਇੱਕ ਅਜਿਹੀ ਅ, ਸਮੱਸਿਆ ਹੈ ਜਿੱਥੇ ਬੱਚੇਦਾਨੀ ਦੀ ਪਰਤ ਵਰਗੇ ਸੈੱਲ ਸਰੀਰ ਦੇ ਦੂਜੇ ਹਿੱਸਿਆਂ ਦੇ ਵਿੱਚ ਪਾਏ ਜਾਂਦੇ ਨੇ ਤੇ ਮਹਿਲਾਵਾਂ ਦੇ ਲਈ ਇਸ ਦਾ ਧਿਆਨ ਰੱਖਣਾ ਇਸ ਤੋਂ ਵੀ ਜ਼ਿਆਦਾ ਜ਼ਰੂਰੀ ਹੋ ਜਾਂਦਾ ਹੈ। ਤਾਂ ਆਓ ਜਾਣਦੇ ਹਾਂ ਕਿ ਆਖਰ ਇਹ ਕੀ ਹੁੰਦੀ ਹੈ ਜਿਹੜੀ ਲਾਈਨਿੰਗ ਹੈ ਤੇ ਇਸ ਨੂੰ ਤੰਦਰੁਸਤ ਰੱਖਣਾ ਮਹਿਲਾਵਾਂ ਦੇ ਲਈ ਇੰਨਾ ਜ਼ਰੂਰੀ ਕਿਉਂ ਆ ਤੇ ਇਸ ਦੇ ਨਾਲ ਸਾਨੂੰ ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਦਾ ਜਿਹੜਾ ਕਿ ਸਾਹਮਣਾ ਅ, ਕਰਨਾ ਪੈ ਸਕਦਾ ਹੈ। ਤਾਂ ਆਓ ਜਾਣਦੇ ਹਾਂ ਅਸੀਂ ਇਸ vaid ਦੇ ਜ਼ਰੀਏ, ਤਾਂ ਕਿ ਤੁਸੀਂ ਵੀ ਇਸ ਚੀਜ਼ ਦਾ ਧਿਆਨ ਰੱਖੋ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਾਂ ਫਿਰ ਤੁਹਾਡੇ ਵਿਆਹ ਤੋਂ ਬਾਅਦ ਕਿਸੇ ਤਰੀਕੇ ਦੀ ਕੋਈ ਸਮੱਸਿਆ ਜਿਹੜੀ ਉਹ ਨਾ ਆ ਸਕੇ। ਤਾਂ ਸਭ ਤੋਂ ਪਹਿਲਾਂ ਅਸੀਂ ਇਸ ਲਾਈਨਿੰਗ ਬਾਰੇ ਜਾਣਦੇ ਹਾਂ।
ਐਂਡੋਮੈਟ੍ਰੋਸਿਸ ਲਾਈਨਿੰਗ ਬੱਚੇਦਾਨੀ ਦੀ ਅੰਦਰਲੀ ਪਰਤ ਹੈ ਸਰ।
ਹੂੰ ਹੂੰ
ਇਸ ਦੇ ਵਿੱਚ ਹੀ ਬੱਚਾ ਠਹਿਰਨਾ ਹੁੰਦਾ ਆ।
ਠੀਕ ਹੈ।
ਤੇ ਦੂਸਰੀ ਗੱਲ, ਪ੍ਰੈਗਨੈਂਸੀ ਟਾਈਮ ਤੇ ਵੀ ਇੰਪਲਾਂਟੇਸ਼ਨ ਜਿਹੜਾ ਹੈ, ਉਹ ਐਂਡੋਮੈਟ੍ਰੀਓਸਿਸ ਅਗਰ ਚੰਗੀ ਹੋਏਗੀ ਤਾਂ ਓਵੂਲੇਸ਼ਨ ਤੋਂ ਬਾਅਦ ਇੰਪਲਾਂਟੇਸ਼ਨ ਹੋਣਾ ਹੈ।
ਹੂੰ
ਤੇ ਨਾਲ ਨਾਲ ਐਂਡੋਮੈਟ੍ਰੀਓਸਿਸ ਲਾਈਨਿੰਗ ਅਗਰ ਅੱਛੀ ਹੈ ਤਾਂ ਹੀ ਲੇਡੀਜ਼ ਦੇ, ਫੀਮੇਲ ਦੇ ਪੀਰੀਅਡ ਨਾਰਮਲੀ ਰਿਲੀਜ਼ ਹੁੰਦੇ ਹੈ।
ਓਕੇ।
ਤੁਹਾਨੂੰ ਪਤਾ ਹੈ, ਮੈਂਸਟ੍ਰੂਏਸ਼ਨ ਸਾਈਕਲ ਪ੍ਰੈਗਨੈਂਸੀ ਵਾਸਤੇ ਇੱਕ ਫੀਮੇਲ ਦੇ ਰੀਪਰੋਡਕਟਿਵ ਆਰਗਨ ਨੂੰ healthy ਰੱਖਣ ਲਈ ਅਹਿਮ ਰੋਲ ਅਦਾ ਕਰਦਾ ਹੈ।
ਜੀ। ਠੀਕ ਹੈ।
ਤੇ ਜੇ ਪ੍ਰੈਗਨੈਂਸੀ ਟਾਈਮ ਤੇ ਸਾਡੇ ਮੈਂਸਟ੍ਰੂਏਸ਼ਨ ਸਾਈਕਲ ਡਿਸਟਰਬ ਹੈ, ਸਾਡੀ ਐਂਡੋਮੈਟ੍ਰੀਓਸਿਸ ਲਾਈਨਿੰਗ ਪੂਰੀ ਤਰ੍ਹਾਂ ਡਿਸਟਰਬ ਹੈ, ਤਾਂ ਪ੍ਰੈਗਨੈਂਸੀ ਪੋਸੀਬਲ ਨਹੀਂ ਹੈ ਔਰ ਮੋਰ ਓਵਰ ਪੀਰੀਅਡਸ ਵੀ ਠੀਕ ਨਹੀਂ ਰਹਿਣਗੇ।
ਹਾਂਜੀ।
ਅਗਰ ਪੀਰੀਅਡ ਠੀਕ ਨਹੀਂ ਰਹਿਣਗੇ ਤਾਂ ਪ੍ਰੈਗਨੈਂਸੀ ਨਹੀਂ ਹੋਏਗੀ।
ਹੁਣ ਤੁਸੀਂ ਅਗਲਾ ਪਾਰਟ ਜ਼ਰੂਰ ਦੇਖਿਓ, ਜਿਸ ਦੇ ਵਿੱਚ ਤੁਹਾਨੂੰ ਅਸੀਂ ਇਸ ਬਾਰੇ ਜਾਣਕਾਰੀ ਦੇਵਾਂਗੇ ਕਿ ਆਖਰ ਬੱਚਾ ਧਾਰਨ ਕਰਨ ਸਮੇਂ ਜਿਹੜੀਆਂ ਸਮੱਸਿਆਵਾਂ ਆਉਂਦੀਆਂ ਨੇ, ਕਿਸ ਕਰਕੇ ਆਉਂਦੀਆਂ ਨੇ ਤੇ ਮਹਿਲਾਵਾਂ ਨੂੰ ਕਿਹੜੀਆਂ-ਕਿਹੜੀਆਂ ਖਾਸ ਗੱਲਾਂ ਦਾ ਧਿਆਨ ਰੱਖਣਾ ਹੋਵੇਗਾ ਤੇ ਕਿਹੜੀ ਚੀਜ਼ ਦਾ ਸੇਵਨ ਕਰਨਾ ਹੋਵੇਗਾ ਤਾਂ ਕਿ ਉਹਨਾਂ ਨੂੰ ਗਰਭ ਧਾਰਨ ਸਮੇਂ ਕਿਸੇ ਤਰੀਕੇ ਦੀ ਕੋਈ ਸਮੱਸਿਆ ਜਿਹੜੀ ਉਹ ਨਾ ਆ ਸਕੇ।